ਦਾ ਕਿ ਜਿਸ ਦਿਨ ਅਕਾਲੀ ਦਲ ਚ ਬਾਕੀਸੁਰਾ ਉੱਗੀਆਂ ਸੀਗੀਆਂ ਉਸ ਦਿਨ ਤੋਂ ਅਕਾਲੀ ਦਲ ਨੇ ਇਸ ਗੱਲ ਦਾ ਕਲੀਅਰ ਕਿਹਾ ਸੀ ਹੈ ਕਿ ਆਰਐਸਐਸ ਤੇ ਭਾਜਪਾ ਆਪਣੀ ਜਿਹੜੀ ਗੇਮ ਮਹਾਰਾਸ਼ਟਰ ਵਿੱਚ ਖੇਢੀ ਜਿਹੜੀ ਮੇਮ ਉਹਨਾਂ ਨੇ ਹਰਿਆਣਾ ਵਿੱਚ ਖੇਢੀ ਉਹੀ ਉਹ ਪੰਜਾਬ ਖੇਡ ਰਹੇ ਨੇ ਸ਼ੇਰ ਸੈਨਾਂ ਨੂੰ ਭੰਨਿਆ ਜੋ ਸਿਆੰਤ ਨੂੰ 5 ਸਾਲ ਵਰਤਿਆ ਛੱਡਿਆ ਤੇ ਸਾਡੇ ਜਿਹੜੇ ਸਾਥੀ ਲੈਦਾ ਹੋਏ ਆ ਉਹ ਕਹਿੰਦੇ ਸੀ ਨਹੀਂ ਅਸੀਂ ਤਾਂ ਪੰਥ ਦੀ ਆਵਾਜ਼ ਆ ਅਸੀਂ ਪੰਜਾਬ ਦੀ ਆਵਾਜ਼ ਆ ਅਕਾਲੀ ਦਲ ਆਪਣੇ ਸਿਧਾਂਤਾਂ ਤੋਂ ਹਿੱਲ ਗਿਆ ਸੀ ਇਸ ਕਰਕੇ ਅਸੀਂ ਹੁਣ ਪੰਥਕ ਏਜੰਡਾ ਲੈ ਕੇ ਚੱਲਾਂਗੇ ਪੰਥਕ ਏਜੰਡਾ ਉਹਨਾਂ ਦਾ ਬੜਾ ਕਲੀਅਰ ਹੋ ਗਿਆ ਪੰਥਰਤਨ ਜਥੇਦਾਰ ਗੁਰਚੰਨ ਸਿੰਘ ਟੋੜਾ ਦੀ ਜਨਮ ਦਿਨ ਦੇ ਸਮਾਗਮ ਵਿੱਚ ਦਿੱਲੀ ਕਮੇਟੀ ਵੀ ਆਈ ਹਰਿਆਣਾ ਕਮੇਟੀ ਵੀ ਆਈ ਬੀਜੇਪੀ ਦੇ ਮੈਂਬਰ ਪਾਰਲੀਮੈਂਟ ਵੀ ਆਏ ਬੀਜੇਪੀ ਦੇ ਸੀਨੀਅਰ ਲੀਡਰ ਵੀ ਆਏ ਤੇ ਉਹਨਾਂ ਸਾਰਿਆਂ ਦੀ ਸ਼ਮੂਲੀਅਤ ਇਹ ਦੱਸ ਰਹੀ ਸੀ ਕਿ ਉਹ ਜੁਆਇੰਟ ਸ਼ੋ ਸੀ ਆਰਐਸਐਸ ਬੀਜੇਪੀ ਤੇ ਸੁਧਾਰੀਆਂ ਦਾ ਜਿਹੜੀ ਗੱਲ ਹੁਣ ਤੁਹਾਡੇ ਨਾਲ ਧਿਆਨ ਚ ਕਰਨੀ ਹੈ ਉਹ ਇਹ ਹੈ ਕਿ ਸਤ ਪ੍ਰੋਫੈਸਰ ਚੰਦੂ ਮਾਜਰਾ ਜੀ ਜਿਹੜੇ ਪੰਥ ਦੇ ਲੰਬਰਦਾਰ ਤੇ ਠੇਕੇਦਾਰ ਬਣਦੇ ਨੇ ਉਹਨਾਂ ਨੇ ਕੱਲ ਜੰਮੂ ਵਿੱਚ ਬੀਜੇਪੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕੀਤਾ ਤੁਹਾਨੂੰ ਉਹ ਫੋਟੋ ਵੀ ਦਿਖਾ ਦਿੰਨੇ ਆ ਕਿ ਚੰਦੂ ਮਾਜਰਾ ਸਾਹਿਬ ਗਗਨਜੀਤ ਬਰਨਾਲਾ ਮਗਰ ਬੀਜੇਪੀ ਦੇ ਪੋਸਟਰ ਤੇ ਇਹ ਬੈਠੇ ਨੇ ਉਥੇ ਜੰਮੂ 'ਚ ਵੋਟ ਮੰਗ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਲਈ। ਇਹੀ ਨਹੀਂ ਏਦੋਂ ਬਾਅਦ ਚੰਨੂ ਮਾਇਰਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ। ਉਸ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਬੜਾ ਸਪਸ਼ਟ ਕਿਹਾ ਕਿ ਮੈਂ ਆਪਣੇ ਅਸਰ ਰਸੂਖ ਨਾਲ ਤੁਸੀਂ ਇਹਨੂੰ ਜਿਤਾਓ ਮੈਂ ਦਿੱਲੀੋਂ ਇਹਨੂੰ ਜਿਹਦੇ ਸਪੋਰਟ 'ਚ ਆਇਆ ਮੈਂ ਵਜ਼ੀਰ ਵੀ ਬਣਵਾਉਂਗਾ। ਹੁਣ ਹੈ ਰਖੜਾ ਪਰਿਵਾਰ ਦਾ ਮੋਦੀ ਨਾਲ ਸਿੱਧੀ ਜਾਰੀ ਬੀਬੀ ਜੀ ਦਾ ਇਕਬਾਲ ਸਿੰਘ ਲਾਲਪੁਰੇ ਦੇ ਕਹਿਣ ਤੇ ਸ਼੍ਰੋਮਣ ਕਮੇਟੀ ਦੀ ਚੋਣ ਲੜਨਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਤੇ ਗਗਨਜੀਤ ਸਿੰਘ ਬਰਨਾਲਾ ਦਾ ਸਪੋਰਟ ਕਰਨਾ ਇਹ ਇੱਕ ਗੱਲ ਸਾਫ ਜ਼ਾਹਰ ਕਰ ਦਿੰਦੀ ਹੈ ਕਿ ਇਹ ਇਹ ਜਿਹੜੀ ਸਭ ਕੁਝ ਪੰਜਾਬ ਵਿੱਚ ਅਕਾਲੀ ਦਲ ਨੂੰ ਨੀਵਾ ਦਿਖਾਉਣ ਲਈ ਜਾਂ ਢਾਹ ਲਾਉਣ ਲਈ ਹੈ ਇਹ ਕੀ ਦੇ ਆਖੇ ਹੋ ਰਿਹਾ ਆ ਤੁਹਾਨੂੰ ਅਸੀਂ ਫੋਟੋ ਦਿਖਾਉਨੇ ਆ ਪ੍ਰੋਫੈਸਰ ਚੰਦੂ ਮਾਜਰਾ ਸਾਹਿਬ ਦੀ ਦੇਖੋ ਹੁਣ ਗੱਲ ਆ ਗਈ ਏਦੂ ਬਾਅਦ ਸਪਸ਼ਟ ਜੋ ਅਸੀਂ ਕਹਿ ਰਹੇ ਸੀ ਪਹਿਲੇ ਦਿਨ ਤੋਂ ਕੇ ਆਰਐਸਐਸ ਸਿੱਖ ਇੰਸਟੀਚਿਊਸ਼ਨਸ ਨੂੰ ਰੀਜਨਲ ਪਾਰਟੀਆਂ ਨੂੰ ਮਿਨੋਰਟੀਜ਼ ਦੇ ਧਰਮ ਸਥਾਨਾਂ ਵਿੱਚ ਸਿੱਧਾ ਦਖਲ ਦੇਣ ਦੇ ਰਾਹ ਤੇ ਤੁਰੀ ਹੋਈ ਹੈ ਆ ਕੱਲ ਦੀ ਜਿਹੜੀ ਜੰਮੂ ਦੀ ਘਟਨਾ ਹੈਗੀ ਹੈ ਉਹਨੇ ਇਹ ਸਪਸ਼ਟ ਕਰਤਾ ਦੇਖੋ ਕਿਸੇ ਤਰ੍ਹਾਂ ਦੀ ਦੁਬਦਾਨੀ ਨਹੀਂ ਗਈ ਕਮਲ ਦੇ ਫੁੱਲ ਦਾ ਪ੍ਰਚਾਰ ਜੇ ਉਹ ਕਿਸੇ ਵਿਅਕਤੀ ਵਿਸ਼ੇਸ਼ ਲਈ ਪ੍ਰਚਾਰ ਕਰਨ ਜਾਂਦੇ ਤਾਂ ਕੋਈ ਵਜ੍ਹਾ ਨਹੀਂ ਸੀ ਮਗਰ ਕਿਸੇ ਪਾਰਟੀ ਦਾ ਸਿੰਬਲ ਲੱਗਿਆ ਹੁੰਦਾ ਚੋਣ ਲਈ। ਜੇ ਉਹ ਕਹਿਣ ਕਿ ਜੀ ਅਸੀਂ ਤਾਂ ਸਿਰਫ ਸਿੱਖ ਕੈਂਡੀਡੇਟ ਕਰਕੇ ਗਏ ਸੀ ਤੇ ਫਿਰ ਉਹਨਾਂ ਨੂੰ ਕਮਲ ਦਾ ਫੁੱਲ ਮਗਰ ਲੋਟ ਵੀ ਕੀ ਲੋਟ ਸੀ। ਫਿਰ ਇੱਥੇ ਹੀ ਨਹੀਂ ਫਿਰ ਉਹਨਾਂ ਨੇ ਇੱਥੇ ਤੱਕ ਗੱਲ ਕਹੀ ਕਿ ਤੁਸੀਂ ਇਹਨੂੰ ਦਿਤਾਓ ਤੇ ਮੈਂ ਇਹਨੂੰ ਵਜ਼ੀਰ ਬਣਾਵਾਂਗਾ। ਹੁਣ ਸਾਡਾ ਇੱਕ ਸਵਾਲ ਆ ਸਿੱਧਾ ਸਰਦਾਰ ਗੁਰਪ੍ਰਤਾ ਸਿੰਘ ਵਡਾਲਾ ਨੂੰ ਇਹ ਵਡਾਲਾ ਸਾਹਿਬ ਕਿਉਂ ਨਹੀਂ ਸਿੱਧੇ ਬੀਜੇਪੀ ਸਾਰਾ ਆਪਣਾ ਸੁਧਾਰਿਆ ਅਕਾਲੀ ਦਲ ਲੈ ਕੇ ਸ਼ਾਮਲ ਹੋ ਜਾਂਦੇ ਕਿਉਂ ਟੇਡੇ ਟਾਗ ਨਾਲ ਪੰਥਕ ਜਮਾਤ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਨਫਿਲਟ੍ਰੇਟ ਕਰਨ ਦੀ ਕੋਸ਼ਿਸ਼ ਕਰਦੇ ਹੋ ਇਹਨਾਂ ਦੇ ਰਾਹੀ ਕਿਉਂ ਨਹੀਂ ਤੁਸੀਂ ਉਹਨਾਂ 'ਚ ਸਿੱਧੇ ਸ਼ਾਮਲ ਹੋ ਕੇ ਉਹਨਾਂ ਦੀ ਟਿਕਟਾਂ ਦੇ ਲੜ ਲੈਂਦੇ ਇਹਦਾ ਜਵਾਬ ਇਹਨਾਂ ਨੂੰ ਹੁਣ ਸੁਧਾਰੀਆਂ ਨੂੰ ਦੇਣਾ ਪਊਗਾ ਪੰਜਾਬ ਨੂੰ ਕਿਉਂਕਿ ਸਾਡਾ ਇਹ ਵਿਸ਼ਵਾਸ ਹੈ ਕਿ ਆਰਐਸਐਸ ਐਨੀ ਕੋਸ਼ ਸਿੱਖ ਲੀਡਰਾਂ ਦੇ ਵਿੱਚ ਇਨਫਿਲਟ੍ਰੇਟਰ ਹੋ ਚੁੱਕੀ ਹੈ ਜਿਹੜੀਆਂ ਧਾਰਮਿਕ ਸਿੱਤਾ ਵੀ ਆਪਣੇ ਆਪ ਨੂੰ ਕਹਾਉਂਦੀਆਂ ਨੇ ਇਹ ਪੰਜਾਬ ਲਈ ਤੇ ਪੰਥ ਲਈ ਆਉਣ ਵਾਲੇ ਸਮੇਂ ਲਈ ਬੜੀ ਖਤਰਨਾਕ ਸਾਬਤ ਹੋ ਸਕਦੀ ਹੈ ਕਿਉਂ ਕਿ ਨਾ ਤਾਂ ਅਰੀਜਨਲ ਪਾਰਟੀ ਨੂੰ ਬੀਜੇਪੀ ਟੋਲਰੇਟ ਕਰਦੀ ਹੈ। ਨਾ ਮਿਨਿਓਰਟੀਜ਼ ਨੂੰ ਟੋਲਰੇਟ ਕਰਦੀ ਹੈ। ਇਹ ਅੱਜ ਦੀ ਗੱਲ ਨਹੀਂ। ਜਗਜੀਤ ਸਿੰਘ ਐਲਕੇਟ ਵਾਨੀ ਦੇਸ਼ ਦੇ ਡਿਪਟੀ ਪ੍ਰਾਈਮ ਮਿਨਿਸਟਰ ਸੀ। ਅਕਾਲੀ ਉਦੋਂ ਅਕਾਲੀ ਦਲ ਨੇ ਵੀ ਪ੍ਰੋਟੈਸਟ ਕੀਤਾ, ਬਾਦਲ ਸਾਹਿਬ ਨੇ ਪ੍ਰੋਟੈਸਟ ਵੀ ਕੀਤਾ, ਉਹ ਕਰਨਾਲ ਇੱਕ ਰੈਲੀ 'ਚ ਆਏ। ਉਹਨਾਂ ਨੇ ਉੱਥੇ ਇਹ ਸਪਸ਼ਟ ਗੱਲ ਕਹੀ ਕਿ ਭਾਰਤੀ ਜਨਤਾ ਪਾਰਟੀ ਚਾਹੁੰਦੀ ਹੈ ਦੇਸ਼ ਵਿੱਚ ਸਿਰਫ ਦੋ ਰਾਜਸੀ ਪਾਰਟੀਆਂ ਹੋਣ ਬਾਹਰਲੇ ਮੁਲਕਾਂ ਕੋ। ਦੂਸਰੀਆਂ ਜਿਹੜੀਆਂ ਛੋਟੀਆਂ ਧਿਰਾਂ ਨੇ ਰੀਜਨਲ ਪਾਰਟੀਆਂ ਨੇ ਜਿਨ੍ਹਾਂ ਨੂੰ ਕਿਹਾ ਛੋਟੀਆਂ ਧਿਰਾਂ ਉਹ ਜਿਹੜੀ ਜੜੀ ਨੈਸ਼ਨਲ ਪਾਰਟੀ ਨੂੰ ਚਾਹੁੰਦੀਆਂ ਨੇ ਉਹਦੇ ਨਾਲ ਆਪਣੇ ਮਿਲੇਵਾ ਕਰ ਲੈਣ ਪਰ ਦੇਸ਼ ਵਿੱਚ ਦੋ ਪਾਰਟੀਆਂ ਚਾਹੀਦੀਆਂ ਨੇ ਇੱਕ ਕਦੋਂ ਦੀ ਢਹੀ ਰਿੱਝਦੀ ਸੀ ਜਿਹੜੀ ਆ ਪਿਛਲੇ 2-3 ਸਾਲ ਚ ਹੋ ਗਈ ਸੋ ਮੇਰਾ ਅੱਜ ਦਾ ਪਹਿਲਾ ਸਵਾਲ ਸੁਧਾਰੀਆ ਅਕਾਲੀ ਦਲ ਨੂੰ ਬੜਾ ਹਾਸਾ ਲੱਗਿਆ ਜ ਆ ਦੇ ਪ੍ਰੈਸ ਕਾਨਫਰੈਂਸ ਤੇ ਬਰਨਾਲਾ ਸਾਹਿਬ ਕਹਿੰਦੇ ਆ ਚਲੋ ਮੇਰਾ ਤਾਂ ਬਹੁਤ ਅਜ਼ੀਜ਼ ਆ ਮਿੱਤਰ ਵੀ ਨੇ ਕਿ ਕਾਂਗਰਸ ਬੜੀ ਮਾੜੀ ਐ ਬਰਨਾਲਾ ਸਾਹਿਬ ਤੁਸੀਂ ਤਾਂ ਸੋਨੀਆ ਗਾਂਧੀ ਤੋਂ ਜਾ ਕੇ ਤੁਸੀਂ ਤੇ ਆਪਣੇ ਸਤਕਾਰਯੋਗ ਮਾਤਾ ਜੀ ਨੂੰ ਲਿਆ ਕੇ ਸਰੋਪਾ ਪਾ ਕੇ ਕਾਂਗਰਸ ਵੀ ਜਾ ਆਏ ਹੋ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਕਾਂਗਰਸ ਮਾੜੀ ਐ ਜੇ ਮਾੜੀ ਸੀ ਤਾਂ ਆਪਸ ਸਰੋਪਾ ਕਿਉਂ ਆਇਆ ਤੇ ਅੱਜ ਤੁਸੀਂ ਮੋਦੀ ਸਾਹਿਬ ਦੀ ਸਿਫਤ ਕਰਦੇ ਹੋ ਤੇ ਮੈਂ ਪੁੱਛਦਾ ਕਿ ਕਿਰਸਾਨਾਂ ਦੇ ਮੱਦੇ ਦੇ ਦੱਸੋ ਕਿ ਜਾਦਾ ਅਕਾਲੀ ਦਲ ਦਾ ਵਖਰੇਵਾ ਹੋਇਆ। ਉਸ ਤੋਂ ਬਾਅਦ ਕਿਰਸਾਨੀ ਦੀ ਕਿਹੜੀ ਗੱਲ ਮੰਨੀ ਗਈ ਹੈ ਸੈਂਟਰ ਸਰਕਾਰ ਵੱਲੋਂ ਕਿ ਤੁਹਾਡੀ ਸੋਚ ਵਿੱਚ ਫਰਕ ਹੋਇਆ। 2019 ਵਿੱਚ ਬੰਦੀ ਸਿੱਖਾਂ ਦੀ ਰਿਹਾਈ ਦਾ ਐਲਾਨ ਜੋ ਕੀਤਾ ਉਹਦੇ ਵਿੱਚ ਕੋਈ ਚੇਂਜ ਨਹੀਂ ਹੋਈ। ਪੰਜਾਬੀ ਬੋਲਦੇ ਜਿਹੜਾ ਗੁਰਦੁਆਰਾ ਜਿੱਥੇ ਸਿੱਧਾ ਦਾਖਲ ਆ ਉਹ ਨਹੀਂ ਬੰਦ ਹੋਇਆ। ਆਪਾਂ ਨੂੰ ਹੁਣ ਕੀ ਮੋ ਮਾਰ ਗਿਆ ਭਾਰਤੀ ਜਨਤਾ ਪਾਰਟੀ ਦਾ ਕਿ ਆਪਾਂ ਨੰਗੇ ਚਤੇ ਹੋ ਕੇ ਉਹਨਾਂ ਦੇ ਪ੍ਰਚਾਰਕ ਬਣ ਕੇ ਪ੍ਰਚਾਰ ਕਰਨ ਚਲੇ ਗਏ ਸੋ ਮੈਂ ਪਹਿਲੀ ਗੱਲ ਇਹ ਕਹਿਣਾ ਚਾਹੁੰਦਾ ਪੰਜਾਬੀਆਂ ਨੂੰ ਤੇ ਪੰਥਕ ਲੋਕਾਂ ਨੂੰ ਕਹੌਣ ਵਾਲਿਆਂ ਨੂੰ ਕਿ ਸਾਵਧਾਨ ਰਹੋ ਜਿਹੜੇ ਵੀ ਦੁਸ਼ਮਣਾਂ ਦੀ ਚਾਲ ਜ ਖੇਡੋਗੇ ਤੁਸੀਂ ਪੰਜਾਬ ਦਾ ਤਾਂ ਨੁਕਸਾਨ ਕਰੋ ਕਰੋਗੇ ਵੀ ਪੰਥ ਦਾ ਵੀ ਨੁਕਸਾਨ ਕਰੋਗੇ ਸਿੱਖੀ ਸੋਚ ਦਾ ਵੀ ਨੁਕਸਾਨ ਕਰੋਗੇ ਤੇ ਸਿੱਖਾਂ ਦਾ ਵੀ ਨੁਕਸਾਨ ਕਰੋਗੇ ਤੇ ਚੱਲ ਰਹੇ ਵੱਡੇ ਕਿਸਾਨੀ ਸੰਘਰਸ਼ ਦੇ ਵੀ ਪਿੱਠ ਵਿੱਚ ਛੁਰਾ ਮਾਰੋਗੇ ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਹੈ ਸੈਂਟਰ ਨੇ ਐਲਾਨ ਕੀਤਾ ਕਿ ਅਸੀਂ ਆਪਣਾ ਇਲੈਕਸ਼ਨ ਮੈਨੀਫੈਸਟੋ ਚਿਆ ਸੀਗਾ ਕਿ 70 ਸਾਲ ਤੋਂ ਹਰ ਉੱਪਰ ਵਾਲੇ ਨੂੰ ਆਯੂਸ਼ਮਾਨ ਸਕੀਮ ਵਿੱਚ ਕਵਰ ਕਰਾਂਗੇ ਪਰ ਬਦਕਿਸਮਤੀ ਨੂੰ ਇਸ ਸਕੀਮ ਦਾ ਫਾਇਦਾ ਪੰਜਾਬ ਦੇ ਲੋਕ ਨਹੀਂ ਉਠਾ ਸਕਣਗੇ ਉਹਦੀ ਗੱਲ ਬੜੀ ਕਲੀਅਰ ਹੈ ਕਿ ਇਹ ਸਕੀਮ ਵਿੱਚ 60 ਪੈਸੇ ਸੈਂਟਰ ਦੇ ਆਉਂਦੇ ਨੇ ਤੇ 40 ਪੈਸੇ ਸੂਬੇ ਦੀ ਸਰਕਾਰ ਪਾਉਂਦੀ ਹੈ 355 ਕਰੋੜ ਰੁਪਏ ਸੈਂਟਰ ਤੋਂ ਆਇਆ 145 ਕਰੋੜ ਰੁਪਏ ਪੰਜਾਬ ਦੀ ਸਰਕਾਰ ਨੇ ਪਾਉਣਾ ਸੀ ਤੇ 500 ਕਰੋੜ ਰੁਪਏ ਆਯੂਸ਼ਮਾਨ ਵਿੱਚ ਇਹਨਾਂ ਨੇ ਜਿਹੜੇ ਨਾਰੇ ਨੂੰ ਦੇ ਕੇ ਇਹ ਸਰਕਾਰ ਸੱਤਾ ਚਾਹੀਦੀ ਸੀ ਕਿ ਸਿਹਤ ਵਿਦਿਆ ਤੇ ਪ੍ਰਸ਼ਟਾਚਾਰ ਤਿੰਨਾ ਜੀ ਲੱਤ-ਪੱਤ ਹੋਈ ਪਈ ਤਿੰਨਾ ਜੀ ਲੱਤ-ਪੱਤ ਹੋਈ ਪਈ ਤਿੰਨਾ ਜੀ ਲੱਤ-ਪੱਤ ਹੋਈ ਪਈ ਪ੍ਰਾਈਵੇਟ ਹਸਪੀਟਲਸ ਨੇ ਪ੍ਰਾਈਵੇਟ ਨਰਸਿੰਗ ਹੋਮ ਨੇ ਜਿਹੜੇ ਆਯੂਸ਼ਮਾਨ ਨੂੰ ਕਵਰ ਕਰਦੇ ਸੀ ਸਭ ਨੇ ਜਵਾਬ ਦੇ ਦਿੱਤਾ ਸੋ ਹੁਣ ਪਿਛਲੀ ਗੱਲ ਤਾਂ ਪੈਸੇ ਨਹੀਂ ਮਿਲਨੇ ਉਹ ਤਾਂ ਚਲੋ ਚੀਕ ਝਾੜਾ ਰਹੂਗਾ ਪਰ ਅੱਗੇ ਲਈ ਰਾਹ ਬੰਦ ਕਰਤਾ ਜਿਹੜਾ ਨਵਾਂ ਬੈਨੀਫਿਟ 70 ਸਾਲ ਤੋਂ ਉੱਪਰ ਵਾਲਿਆਂ ਨੂੰ ਮਿਲਣਾ ਸੀਗਾ ਨਾ ਤਾਂ ਉਹਨਾਂ ਦੇ ਕਾਰਡ ਬਣਨਗੇ ਨਾ ਉਹਨਾਂ ਨੂੰ ਬੈਨੀਫਿਟ ਮਿਲੂਗਾ ਮੇਰਾ ਪੰਜਾਬ ਦੀ ਸਰਕਾਰ ਨੂੰ ਇੱਕ ਸਵਾਲ ਹੈ ਕੀ بڑا ਰੋਲਾ ਪਾਉਣੇ ਤੁਸੀਂ ਅਸੀਂ ਵੀ ਇਸ ਗੱਲ ਦੇ ਹੱਕ ਜ ਹੈ ਕਿ ਸੈਂਟਰ ਨੂੰ ਸੂਬਿਆਂ ਦੇ ਪੈਸੇ ਨਹੀਂ ਰੋਕਲੇ ਚਾਹੀਦੇ ਪਰ ਸੈਂਟਰ ਵੱਲੋਂ ਆਏ ਪੈਸਿਆਂ ਦਾ ਪਾਈ ਪਾਈ ਦਾ ਹਿਸਾਬ ਤਾਂ ਜੇਣਾ ਪਊਗਾ। ਉਹ ਹਿਸਾਬ ਤਾਂ ਤੁਸੀਂ ਕੋਈ ਵੀ ਉੱਪਰ-ਥੱਲੇ ਨਹੀਂ ਕਰ ਸਕਦੇ। ਕਿਉਂ ਨਹੀਂ 355 ਕਰੋੜ ਜਿਹੜਾ ਆਇਆ ਉਹਦੇ ਵਿੱਚ 145 ਕਰੋੜ ਕਹਾ ਲਾ ਕੇ ਹੁਣ ਤੱਕ ਵਰਤਿਆ ਗਿਆ। ਪਰ ਮੈਂ ਸਮਝਦਾ ਹੈ ਕਿ ਮਾਨਯੋਗ ਹਾਈ ਕੋਰਟ ਨੇ ਜਿਹੜਾ ਇੰਟਰਿਮ ਆਰਡਰ ਕੀਤਾ ਉਹ ਕਾਫੀ ਹੱਦ ਤੱਕ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੂ ਉਹਨਾਂ ਨੇ ਪੁੱਛਿਆ ਕਿ ਇਹ 355 ਕਰੋੜ ਜਿਹੜਾ ਵਰਤੇ ਆ। ਇਹਦੇ ਜੋ ਤਨਖਾਹਾਂ ਲਈ ਕਿੰਨਾ ਹਿਸਤੇ ਆਰਾ ਨਹੀਂ ਕਿੰਨਾ ਵਜ਼ੀਰਾਾਂ ਤੇ ਐਮਐਲਏਾਂ ਜਾਂ ਕੋਠੀਆਂ ਦੀ ਰੈਨੋਵੇਸ਼ਨ ਲਈ ਕਿੰਨਾ ਨਵੀਆਂ ਕਾਰਾਂ ਲਈ ਕਿੰਨਾ ਹੋਰ ਜਿਹੜੇ ਸੁੱਖ ਸਾਧਨਾਂ ਲਈ ਵਰਤੇ ਆ ਗਿਆ ਉਹਦਾ ਹਿਸਾਬ ਦੇ ਉਹ 15 ਤੱਕ ਇਸ ਗੱਲ ਦੀ ਮੈਂ ਸ਼ਲਾਘਾ ਕਰਦਾ ਕਿ ਹਾਈ ਕੋਰਟ ਦੇ ਇੰਟਰਵਿਨ ਕੀਤੇ ਆ ਸ਼ਾਇਦ ਪੰਜਾਬ ਦਾ ਕੋਈ ਭਲਾ ਹੋ ਜਾਏ ਕਿਉਂਕਿ ਹੈਲਥ ਅਵੇਅਰਨੈਸ ਸਕੀਮ ਅੱਗੇ ਜਿਹੜੇ ਪੈਸੇ ਮਿਲਣੇ ਸੀ ਇਹਨਾਂ ਨੇ ਕੋਈ ਨਾ ਨੇ ਆਮ ਆਦਮੀ ਕਲੀਨਿਕ ਦਾ ਨਾਮ ਰੱਖ ਕੇ ਉਹ ਪੈਸਿਆਂ ਦੀ ਗਾਰਾਟੀ ਰੋਕ ਲਈ। ਤੀਸਰੀ ਤੇ ਜਿਹੜੀ ਸਭ ਤੋਂ ਜ਼ਰੂਰੀ ਮੈਂ ਇਹ ਗੱਲ ਕਰਨੀ ਚਾਹੁੰਦਾ। ਕਿ ਲੋਕ ਰਾਜ ਦਾ ਨਾਰਾ ਦਿੱਤਾ। ਪਰ ਲੋਕ ਰਾਜ ਦੀਆਂ ਤਰਕੀਆਂ ਉਡਾਈਆਂ ਜਾ ਰਹੀਆਂ ਨੇ। 74ਵੀਂ ਕਨਸਟੀਟਿਊਸ਼ਨਲ ਐਮੈਂਡਮੈਂਟ ਤੋਂ ਬਾਅਦ ਇਹ ਕਲੀਅਰ ਸੀ। ਕਿ ਕੋਈ ਵੀ ਸਰਕਾਰ ਸੱਤਾ ਛੋਵੇ। ਉਹ ਲੋਕਲ ਬਾਡੀਜ਼ ਨੂੰ 6 ਮਹੀਨੇ ਤੋਂ ਵੱਧ ਭੰਗ ਨਹੀਂ ਰੱਖ ਸਕਦੀ ਨਹੀਂ ਰੱਖ ਸਕਦੀ ਉਹ ਜੇ ਰੱਖੂਗੀ ਤਾਂ ਉਹਨੂੰ ਕਨਸਟੀਟਿਊਸ਼ਨਲ ਬਰੇਕਡਾਊਨ ਕਿਹਾ ਜਾਊਗਾ ਜਿਹਦੇ ਨਾਲ ਸੈਂਟਰ ਗਵਰਨਮੈਂਟ ਕੋਲ ਅਧਿਕਾਰ ਆਸੀ ਕਿ ਸੈਂਟਰ ਦੀ ਸਰਕਾਰ ਸਿੱਧੀ ਸੂਬੇ ਦਾ ਰਾਜ ਸੰਭਾਲ ਸਕਦੀ ਹੈ 23 ਮਾਰਚ 2023 ਨੂੰ ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਦੀ ਮਿਆਦ ਪੂਰੀ ਚੁੱਕੀ ਹੈ 23 ਸਤੰਬਰ ਨੂੰ ਡੇਢ ਸਾਲ ਹੋ ਗਿਆ ਮਿਨਿਸਪਲ ਕਾਰਪੋਰੇਸ਼ਨ ਲੁਧਿਆਣਾ ਟੁੱਟੇ ਨੂੰ ਇਹਦਾ ਜਵਾਬ ਪੰਜਾਬ ਦੀ ਸਰਕਾਰ ਲੋਕਾਂ ਨੂੰ ਕੀ ਦੇਊਗੀ ਕਿਉਂ ਨਹੀਂ ਲੋਕਾਂ ਦੇ ਜਿਹੜੇ ਹੱਕ ਨੇ ਲੋਕਲ ਬਾਡੀਜ਼ ਨੂੰ ਇਲੈਕਟਿਡ ਰਿਪ੍ਰੈਜ਼ੈਂਟੇਟਿਵਸ ਦੁਆਲੋ ਮੈਨੇਜ ਕਰਨ ਦੇ ਉਹ ਕਿਉਂ ਖੋਏ ਗਏ ਕੀ ਆਮ ਆਦਮੀ ਪਾਰਟੀ ਦਾ ਇਹੀ ਨਾਰਾ ਸੀ ਕਿ ਲੋਕ ਲੋਕਾਂ ਦੇ ਹੱਕਾਂ ਦੇ ਡਾਕਾ ਮਾਰਿਆ ਜਾਵੇ ਲੋਕਾਂ ਕੋਲ ਉਹਨਾਂ ਨੂੰ ਆਪਣੇ ਆਧਾਰੇ ਚਲਾਉਣ ਦਾ ਹੱਕ ਖੋਇਆ ਜਾਵੇ ਤੇ ਆ ਜਿਹੜੀਆਂ ਪੰਚਾਇਤ ਚੋਣਾਂ ਚ ਜਿਹੜਾ ਸਭ ਤੋਂ ਵੱਡਾ ਹਨਾਨੀ ਵਾਲੀ ਗੱਲ ਇਹ ਹੈ ਪਿੰਡਾਇ ਸਾਡੇ ਅੱਗੇ ਘਾੜ ਮਸ਼ਹੂਰ ਸੀ ਕਹਿੰਦੇ ਅਸੂ ਤੇ ਜੱਟ ਦੀ ਮਾਂ ਵੀ ਮਰ ਜੇ ਤਾਂ ਪੜੋਲੇ ਸੁੱਟ ਦੇਉਂਦਾ ਸੀ ਕਿ ਉਹਦੇ ਕੋਲ ਟਾਈਮ ਨਹੀਂ ਸੀ ਹੁੰਦਾ ਸੰਸਕਾਰ ਦਾ ਅੰਗੂਸ਼ ਨਹੀਂ ਸੀ ਹੁਣ ਪਹਿਲੀ ਤੋਂ ਆਫੀਸ਼ੀਅਲੀ ਜੋ ਨਦੀ ਵਢਾਈ ਦਾ ਕੰਮ ਸ਼ੁਰੂ ਹੋਣਾ ਹੈ ਜਿਹੜਾ ਪੰਜਾਬ 'ਚ 10 ਦੇ ਲੇਟ ਚੱਲ ਰਿਹਾ 10 ਤਰੀਕ ਦੇ ਨੇੜੇ ਜਾ ਕੇ ਸ਼ੁਰੂ ਹੋਊਗਾ 12 ਤਰੀਕ ਦਾ ਦੁਸਹਿਰਾ ਤਿਹਾਰਾਂ ਦਾ ਮਹੀਨਾ ਫੇਰ ਕਣਕ ਦੀ ਬਜਾਈ ਆਲੂਆਂ ਦੀ ਬਜਾਈ ਸਾਰੀਆਂ ਹਾੜੀ ਦੀਆਂ ਫਸਲਾਂ ਦੀ ਬਜਾਈ ਹੋਣੀ ਹੈ ਤੇ ਪੰਜਾਬ ਦੀ ਸਰਕਾਰ ਨੂੰ ਇਹ ਵੀ ਪੰਜਾਬ ਦੇ ਲੋਕਾਂ ਨੂੰ ਦੱਸਣਾ ਪਊਗਾ ਕਿ ਇਹਨਾਂ ਨੇ ਆ ਦੇ ਨਾਲ ਵੋਟਾਂ ਲਈ ਤਾਂ ਰੱਖੇ ਦੀ ਵੋਟ ਪਰਸੈਂਟੇਜ ਇਸ ਨਾਲ ਭੁਗਤੇ ਤੇ ਥੋੜੇ ਜੇ ਗਿਣਤੀ ਦੇ ਲੋਕਾਂ ਤੋਂ ਆਪਣੇ ਹੱਕ ਦੇ ਫੈਸਲੇ ਲੈ ਕੇ ਉਹ ਕਹਿ ਦੇਣ ਕਿ ਅਸੀਂ ਜਿਹੜਾ ਹੈਗਾ ਡੈਮੋਕ੍ਰੇਸੀ ਦੀ ਫਾਊਂਡੇਸ਼ਨ ਬੜੀ ਤਕੜੀ ਕਰ ਦਿੱਤੀ ਇਹ ਦੇ ਲਈ ਪਹਿਲਾਂ ਕਰਾਉਣੀਆਂ ਚਾਹੀਦੀਆਂ ਸੀ ਨਹੀਂ ਕਰਾਈਆਂ ਚਲੋ ਹੁਣ ਇੱਕੋ ਮੰਗ ਹੈ ਆਕਾਲੀ ਦਲ ਦੀ ਕੇ ਕਟੋ ਕੱਟ ਕਟੋ ਕੱਟ ਤੁਸੀਂ ਚੋਣ ਦੇ ਪੋਲਿੰਗ ਆਬਰਸ ਬਤਾ ਦਿਓ ਤਾਂ ਕਿ ਅਰਲੀ ਮਾਰਨਿੰਗ ਵੀ ਸਰਸਾਨ ਖੇਤ ਤੋਂ ਜਾਣ ਪਹਿਲਾਂ ਵੀ ਲੋਕ ਵੋਟ ਪਾ ਸਕੇ ਤੇ ਸ਼ਾਮ ਨੂੰ ਵੀ ਲੇਟ ਕਰ ਦਿਓ ਤਾਂ ਕਿ ਉਹ ਵੋਟ ਕੰਮ ਤੋਂ ਆ ਕੇ ਪਾ ਸਕੇ ਜਿਹੜਾ 8 ਤੋਂ 4 ਰੱਖਿਆ ਹੈ ਇਹ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਬੋਲਿੰਗ ਟਾਈਮ ਚਾਹੀਦਾ ਹੈ ਇਹ ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਰਿਕੁਐਸਟ ਕਰਾਂਗੇ ਕੀ ਕੋਈ ਵੀ ਇਲੈਕਸ਼ਨ ਫ੍ਰੀ ਐਂਡ ਫੇਅਰ ਨਹੀਂ ਹੋ ਸਕਦੀ ਜਿੰਨਾ ਚਿਰ ਉਹਦੇ ਵਿੱਚ ਲੋਕਾਂ ਦੀ ਓਵਰਵੇਲਮਿੰਗ ਪਾਰਟਿਸਪੇਸ਼ਨ ਨਾ ਹੋਵੇ ਤੁਹਾਡਾ ਕੰਮ ਦੇ ਸੀਜ਼ਨ ਵਿੱਚ ਇਹਨੂੰ ਇਲੈਕਸ਼ਨ ਦਾ ਰੱਖਣਾ ਉਸ ਤੋਂ ਬਾਅਦ ਇਲੈਕਸ਼ਨ ਦੇ ਟਾਈਮਿੰਗਜ਼ ਐ ਰੱਖਣੇ ਇੱਕ ਕਲੀਅਰ ਮੈਸੇਜ ਹੈ ਕਿ ਸੂਬੇ ਦੀ ਸਰਕਾਰ ਲੋਕ ਰਾਜ ਦੀ ਹੱਤਿਆ ਕਰ ਰਹੀ ਹੈ ਡੈਮੋਕ੍ਰੇਸੀ ਦੀਆਂ ਨੀਆਂ ਨੂੰ ਟਕੜਾ ਕਰਨੀ ਥਾ ਉਹਨਾਂ ਨੂੰ ਉਜਾੜ ਰਹੀ ਹੈ ਇਹ ਵੀ ਮੰਨ ਕਰਾਂਗੇ ਤੋਂ ਇਹ ਆ ਬੇਨਤੀਆਂ ਲਈ ਅੱਜ ਤੁਹਾਨੂੰ ਤਕਲੀਫ ਦਿੱਤੀ ਹੈ ਆਖਿਰ ਤੇ ਮੈਂ ਫੇਰ ਕਹਿਣਾ ਮੈਂ ਬੀਜੇਪੀ ਨੂੰ ਵੀ ਕਹਿਣਾ ਮੈਂ ਆਰਐਸਐਸ ਨੂੰ ਕਹਿਣਾ ਹੋ ਸਕਦਾ ਤੁਹਾਨੂੰ ਟੈਂਪਰੇਰੀ ਗੇਨ ਹੋ ਜਾਣ ਮਿਨੋਰਟੀਜ਼ ਦੇ ਇੰਸਟੀਟਿਊਸ਼ਨ ਤੇ ਕਬਜ਼ਾ ਕਰ ਲਈ ਰੀਜਨਲ ਪਾਰਟੀਆਂ ਦੇ ਵਿੱਚ ਡਿਸਇੰਟੀਗ੍ਰੇਸ਼ਨ ਕਰ ਲਈ ਪਰ ਇਹ ਗੇਮ ਲੌਂਗ ਰਨ ਵਿੱਚ ਨਾ ਸੂਬੇ ਦੇ ਹਿੱਤ ਵਿੱਚ ਆ ਨਾਏ ਦੇਸ਼ ਦੇ ਹਿੱਤ ਤੇ ਚਾ ਨਾਏ ਕਮਿਊਨਿਟੀ ਦੇ ਹਿੱਤ ਤੇ ਹੈ ਤੇ ਮੈਂ ਉਹ ਵੀਰਾਂ ਨੂੰ ਬਿਲਕੁਲ ਸਿੱਧਾ ਸਵਾਲ ਕਰੂੰਗਾ ਕਿ ਉਹ ਸਰਦਾਰ ਗੁਰਪ੍ਰਤਾ ਸਿੰਘ ਵਡਾਲਾ ਜੀ ਤੁਸੀਂ ਜਰਾ ਹੁਣ ਸੌਖਾ ਕੇ ਕਹਿ ਦਿਓ ਕਿ ਤੁਸੀਂ ਭਾਜਪਾ ਦਾ ਐਕਸਟੈਂਸ਼ਨ ਕਾਊਂਟਰ ਨਹੀਂ ਜਾਂ ਆਰਐਸਐਸ ਦਾ ਐਕਸਟੈਂਸ਼ਨ ਕਾਊਂਟਰ ਨਹੀਂ ਹੈ ਤੁਹਾਡੇ 6 ਬੰਦੇ ਜਿਹੜੇ ਲੀਡਰਸ ਤੁਹਾਡੇ ਨਾਲ ਮੈਟਰ ਕਰਦੇ ਨੇ 6 ਦੇ 6 ਬੀਜੇਪੀ ਨਾਲ ਲੱਤ ਪੱਤ ਨਹੀਂ ਚੰਦੂ ਮਾਜਰਾ ਤੇ ਬਰਨਾੜਾ ਤਾਂ ਬੈਠੇ ਨੇ ਨਾਲ ਠੀਕ ਹੋ ਗਿਆ ਉਸ ਤੋਂ ਬਾਅਦ ਰਖੜਾ ਸਾਹਿਬ ਅਮਰੀਕਾ ਜਪੀਆਂ ਪਾ ਆਏ ਯਾਰ ਹੋ ਗਏ ਮਲੂਕਾ ਸਾਹਿਬ ਦੀ ਡਾਕਟਰ ਇਹ ਲੋ ਉਹਨਾਂ ਦੀ ਕੈਂਡੀਡੇਟ ਬਣ ਗਈ ਉਹ ਹੋ ਗਏ ਤੁਹਾਡੇ ਜੋ ਕਿਹੜਾ ਲੀਡਰ ਹੈ ਬੀਬੀ ਜੀ ਲਾਲਪੁਰਾ ਸਾਹਿਬ ਦੇ ਕਹਿਣ ਦੇ ਚੋਣ ਲੜ ਹਲੇ ਦੱਸੋ ਢੀਂਡਸਾ ਸਾਹਿਬ ਉਹਨਾਂ ਦੇ ਨਾਲ ਅਕਾਲੀ ਦਲ ਲਹਿਦਾ ਬਣਾ ਕੇ ਅਕਾਲੀ ਦਲ ਦਾ ਪਿੱਠ ਛੁਰਾ ਮਾਰਨ ਦੀ ਕੋਸ਼ਿਸ਼ ਕਰਕੇ ਫਿਰ ਹਾਰ ਮੰਨ ਕੇ ਨਾਲ ਆਏ ਤੇ ਫਿਰ ਮਜਬੂਰੀ ਵਿੱਚ ਜਾਣਾ ਪਿਆ ਕਿ ਤੁਹਾਡੇ ਚੋਂ ਪੰਥ ਕਰਾਉਣਾ ਤੇ ਤੁਹਾਡਾ ਏਜੰਡਾ ਕੀ ਹੈ ਤੇ ਤੁਸੀਂ ਬੀਜੇਪੀ ਨਾਲ ਯਾਰੀ ਪਾਉਣ ਤੋਂ ਪਹਿਲਾਂ ਸ਼ਰਤ ਕਿਹੜੀ ਮੰਗ ਕਿਹੜੀ ਮਨਵਾਈ ਹੈ ਪੰਜਾਬ ਦਾ ਕੀ ਭਲਾ ਕੀਤਾ ਹੈ ਸਿਰਫ ਇਸ ਤੋਂ ਬਿਨਾ ਕਿ ਤੁਸੀਂ ਦਿੱਲੀ ਗੁਰਦੁਆਰਾ ਤੇ ਨਜਾਇਜ਼ ਕਬਜ਼ਾ ਹਰਿਆਣਾ ਦੀ ਇਲੀਗਲ ਬੜੀ ਕਮੇਟੀ ਤਖਤਾ ਤੇ ਉਹਨਾਂ ਦੇ ਨਜਾਇਜ਼ ਕਬਜ਼ੇ ਦੀ ਪਰੋੜਤਾ ਕਰਨ ਤੋਂ ਬਿਨਾ ਤੁਸੀਂ ਹੋਰ ਕੀ ਕੀਤਾ ਸੋ ਇਹ ਮੇਰੀਆਂ ਗੱਲਾਂ ਨੇ ਜਿਹੜੇ ਤੁਹਾਡੇ ਕੀਦਾ ਇਹ ਜਿਹੜਾ ਜੁਕੀ ਨੇ ਆਪਣੇ ਇਸ ਸੰਥ ਤੇਰੇ ਵੀਲੇ ਤੇ ਆਪਣਾ ਫਤਫਾ ਦੇ ਦੇਈ ਸਾਰੇ ਮੁੱਦੀ ਨੂੰ ਚੁੱਕੀ ਬੜ ਦੇ ਸਾਰੇ ਮੁੱਦੀ ਨੂੰ ਜਾ ਰਹੇ ਨੇ ਨੀ ਉਹਦੇ ਦੀ ਜਿਹੜੀ ਆਪਣੇ ਵਾਰਤਿਸ ਇੱਕ ਟੱਕ ਦੇ ਬੋਟਾ ਬੰਦੂ ਕੇ 50 ਦੇਖੋ ਬੋਲਾ ਕਰੀ ਜੀ ਜਿਹੜਾ ਪੰਥਕ ਪਹਿਰਾਵਾ ਪਾ ਸਕਦਾ ਜਿਹੜਾ ਪੰਥਕ ਦਿਲੋਂ ਆ ਉਹ ਕੋਈ ਮੋਦੀ ਦੇ ਨਾਲ ਹੱਥ ਨਹੀਂ ਮਿਲਾ ਸਕਦਾ ਕਿਉਂਕਿ ਜਿਹੜੀ ਸੋਚ ਮਿਨੋਰਟੀਜ਼ ਨੂੰ ਕ੍ਰਸ਼ ਕਰਨ ਲਈ ਲਿਖੀ ਹੋਈ ਆ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਮੈਂ ਕਿਸੇ ਦਾ ਨਹੀਂ ਲੈਣਾ ਮੈਂ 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 ਇਹ ਕਹਿਣਾ ਇੱਕ ਵੱਢਿਓ ਜਿਹੜਾ ਵੀ ਜਿਹੜਾ ਵੀ ਆਰਐਸਐਸ ਤੇ ਭਾਜਪਾ ਦੀ ਆਖੇ ਪੰਜਾਬ ਦੇ ਵਿਚ ਰਹਿ ਗਏ ਪੰਜਾਬ ਦੇ ਵਾਯੂ ਮੰਡਲ ਦਾ ਆਨੰਦ ਮਾਣ ਰਿਆ ਉਹ ਪੰਥ ਵਿਰੋਧੀ ਹੋਊਗਾ ਤੇ ਪੰਜਾਬ ਵਿਰੋਧੀ ਹੋਊਗਾ ਜਿਹੜਾ ਯਾਰੀ ਆਰਐਸਐਸ ਤੇ ਬੀਜੇਪੀ ਨਾਲ ਪਗਾਊਗਾ ਸਰ ਸਾਹਿਬ ਵੀ ਗਏ ਨੇ ਆਪਣੇ ਸਾਰੇ ਗਏ ਨੇ ਉਹ ਵੀ ਚੱਜ ਗਏ ਨੇ ਵੇਖੋ ਮੈਂ ਤਾਂ ਤੁਹਾਨੂੰ ਕਹਿਆ ਏ ਟੂ ਜ਼ੈਡ ਮੈਂ ਇਹਦੇ ਵਿੱਚ ਐਕਸੈਪਸ਼ਨ ਨਹੀਂ ਕੋਈ ਕਿ ਜੇ ਮੈਂ ਉਹਨਾਂ ਨਾਲ ਯਾਰਪਾ ਹਾਂ ਪੰਜਾਬ ਦੇ ਮੁੱਖ ਮੁੱਦੇ ਨੇ ਜਿਹੜੇ ਪੰਜਾਬ ਦੀਆਂ ਪੈਂਡਿੰਗ ਇਸ਼ੂਸ ਆ ਸਾਡੀ ਹੁਣ ਵੀ ਗੱਲ ਸੀ ਉਹਨਾਂ ਨਾਲ ਹੁਣ ਫੇਰ ਗਰੌਣੇ ਆ ਅਸੀਂ ਪੰਜ ਸ਼ਰਤਾ ਵੋਟਾਂ ਵੇਲੇ ਰੱਖੀਆਂ ਸੀ ਉਹ ਸਾਡੀਆਂ ਉਸੇ ਤਰ੍ਹਾਂ ਕਾਮ ਹੈ ਹਰਿਆਣਾ ਕਮੇਟੀ ਤੋੜੀ ਜਾਵੇ ਸ਼੍ਰੋਮਣੀ ਕਮੇਟੀ ਬਹਾਲ ਕੀਤੀ ਜਾਵੇ ਲੈਜਿਸਲੇਚਰ ਬਣਾ ਕੇ ਗੁਰਦੁਆਰਿਆਂ ਦੇ ਵਿੱਚ ਬੀਜੇਪੀ ਦਾ ਪ੍ਰਬੰਧ ਖਤਮ ਕੀਤਾ ਜਾਵੇ ਸਿੱਖਾਂ ਨੂੰ ਆਪਣੇ ਨਮਾਇंदे ਚ ਚੁਣਨ ਦਾ ਹੱਕ ਹੋਵੇ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਵੇ ਜਿਹੜੇ ਜ਼ਿੰਮੇਦਾਰਾਂ ਦੇ ਨਾਲ ਟੇਬਲ ਤੇ ਬੈਠ ਕੇ ਜਿਹੜੇ ਉਹਨਾਂ ਦੇ ਲੰਮਕ ਰਹੇ ਸੀਰੀਅਸ ਮਸਲੇ ਨੇ ਉਹਨਾਂ ਤੇ ਫੈਸਲਾ ਕੀਤਾ ਜਾਵੇ ਪੰਜਾਬ ਦੇ ਨਾਲ ਹੋਏ ਅਨਿਆਏ ਪਾਵੇਂ ਉਹ ਹੈਡਵਰਕਸ ਆ ਭਾਵੇਂ ਉਹ ਚੰਦੀ ਆੜਾ ਭਾਵੇਂ ਪੰਜਾਬੀ ਬੋਲਦੇ ਇਲਾਕੇ ਨੇ ਪੰਜਾਬ ਦੇ ਪਾਣੀ ਨੇ ਉਹਨਾਂ ਬਾਰੇ ਜੇ ਗੱਲਾਂ ਮਕਾਉਣਗੇ ਸਾਨੂੰ ਉਹਨਾਂ ਦੇ ਨਾਲ ਹੱਥ ਮਲਾਉਣ ਦਾ ਕੋਈ ਇੰਕਾਰ ਨਹੀਂ ਪਰ ਜੇ ਉਹ ਕਹਿਣ ਕਿ ਵੱਢ ਕੇ ਕਰ ਲਾਂਗੇ ਫੇਰ ਨਹੀਂ ਹੋਣੀ 35 ਲੱਖ ਦੀ ਸਿਕਿਉਰਟੀ ਹੈਗਾ ਆਪਣੇ ਰਾਣੀ ਬੇਟੀ ਬੋਟਾ ਬੇਟੀ ਅੱਛੀ ਇਧਰ ਵੱਖਰੀ ਨੇ ਸੱਜਣ ਉਹਦੀ ਤੁਹਾਡੀ ਵੀ ਕੁਆਲਿਟੀ ਐ ਪਰ ਤੁਸੀਂ ਫਰਕ ਕਰ ਰਹੇ ਹੋ ਉਥੋਂ ਦੇ ਸਿੱਖਾਂ ਤੇ ਛੱਡ ਉਹਨਾਂ ਦੇ ਸਿੱਖਾਂ ਉਹਨਾਂ ਦੇ ਸਿੱਖਾਂ ਤੇ ਛੱਡਦਾ ਕਿ ਦੁਸ਼ਮਣ ਦੀ ਪਛਾਣ ਕਰ ਲਈ ਜਾਵੇ ਤੇ ਜੇ ਤੋਂ ਖਗਰਾਨੀ ਤੁਹਾਡੀ ਹੋਂਦ ਨੂੰ ਉਹਦੇ ਜਿਹਦੇ ਨਾਲ ਵੀ ਤੁਹਾਨੂੰ ਚੰਗਾ ਲੱਗਦਾ ਆਪਣਾ ਨਾਲ ਲਿਆ ਜਾਂਦਾ ਜੇਕਰ ਜੇਕਰ ਸਿਆਸਤ ਪਾਰਟੀ ਨੂੰ ਨੇ ਜੇ ਕਾਂਗਰਸ ਪਾਰਟੀ ਵੀ ਬਹੁਤ ਬਣ ਗਈ ਜੇ ਸਰਕਾਰ ਦੇਖੋ ਫੌਮਤਾ ਪੰਜਾਬ ਚ ਵੀ ਬਣ ਗਈ ਫੈਸਲਾ ਕੋਈ ਵੀ ਲੈ ਲੇ ਮਜਬੂਰੀ ਨੂੰ ਹਵਾਸੀ ਦਾ ਇਹ ਲੋਕਾਂ ਨੇ ਹਵਾ ਦੇ ਦੇਖੋ ਮੈਂ ਤੁਹਾਨੂੰ ਗੱਲ ਦੱਸਾਂ ਆਊਟਸਾਈਡ ਸੂਬੇ ਵਾਲੇ ਸਿੱਖਾ ਵੀ ਮੇਰੀ ਅੱਜ ਵੀ ਗੱਲ ਸੁਣ ਲਓ ਕਮੇਟੀਆਂ ਵੀ ਚਾਰ ਬਣ ਗਈਆਂ ਪਰ ਅੱਜ ਵੀ ਜਦ ਮਸਲਾ ਪੰਥ ਦਾ ਉੱਠਦਾ ਹੈ ਗੱਲ ਸ਼੍ਰੋਮਣੀ ਕਮੇਟੀ ਕੋਲ ਆਉਂਦੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਹੁੰਦੀ ਹੈ ਆਵਾਜ਼ ਪੰਥ ਤੇ ਪੰਜਾਬ ਦੀ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਸਿੱਖਾਂ ਦੀ ਪਰੰਪਰਾ ਦੇ ਮਤਾਬਿਕ ਸਰਵਉੱਚ ਸੱਤਾ ਸ਼੍ਰੀ ਅਕਾਲ ਤਖਤ ਸਾਹਿਬ ਆ ਕੋਈ ਵੀ ਮੁੱਦਾ ਉੱਠਦਾ ਉੱਥੇ ਆਉਂਦਾ ਬਾਹਰ ਵਾਲੇ ਲੋਕ ਪੋਲੀਟੀਕਲ ਕੰਪਲਸ਼ਨ ਹੈ ਜੇ ਕੋਈ ਫੈਸਲਾ ਲੈਂਦੇ ਨੇ ਉਹ ਉਹਨਾਂ ਦਾ ਫੈਸਲਾ ਉਹਨੂੰ ਕਿਸੇ ਤਰ੍ਹਾਂ ਵੀ ਅਕਾਲੀ ਦਲ ਚੰਡੋਂ ਨਹੀਂ ਕਰਦਾ ਹਾਂਜੀ ਅਗਰ ਦੁਪਹਿਰ ਦਾ ਸਰਪੰਚਾ ਜੀ ਨੇ ਐਲਾਨ ਕੀਤਾ ਕਿ ਹਕਾਇਤ ਸੁਧਾਰਿਆ ਚਲਾ ਰਹੇ ਤੇ ਇਸ ਤਰ੍ਹਾਂ ਉਹ ਨਹੀਂ ਕਿਹਾ ਕਿ ਸਾਡਾ ਕਿਸੇ ਵੀ ਪਾਰਟ ਨੂੰ ਫੋਰਥ ਨਹੀਂ ਹੈ ਚੰਦੂ ਮਾਜਰਾ ਜੀ ਨੇ ਬਣਾਇਆ ਦੋਰਾ ਸੀਗਾ ਨਹੀਂ ਸੀਗਾ ਨਿੱਜੀ politcal ਆਦਮੀ ਦਾ ਕੀ ਹੁੰਦਾ ਜੀ ਜੇ ਉਹ ਜਾ ਕੇ ਵੋਟ ਬੀਜੇਪੀ ਲਈ ਮੰਗਦੇ ਨੇ ਤੇ ਚੰਦੂ ਮਾਜਰਾ ਸਾਹਿਬ ਆਪਣੀ ਪ੍ਰੈਸ ਕਾਨਫਰੈਂਸ ਕਹਿੰਦੇ ਆ ਕਿ ਉਹ ਆਪਣੇ ਸੈਂਟਰ ਦੇ ਵਿੱਚ ਪ੍ਰਭਾਵ ਨੂੰ ਯੂਜ਼ ਕਰਕੇ ਇਹ ਨੂੰ ਤੁਸੀਂ ਦਿਤਾਓ ਮੈਂ ਵਜ਼ੀਰ ਬਣਾ ਦੂੰਗਾ ਜੇ ਤੁਹਾਨੂੰ ਨਹੀਂ ਸੁਣੀਦਾ ਮੈਂ ਸੁਣਾ ਦੇਣਾ ਉਹਨਾਂ ਦੀ ਜਿਹੜੀ ਮੈਂ ਸੁਣਾ ਦੇਣਾ ਉਹ ਮੈਂ ਕਲੇਮ ਤੁਸੀਂ ਜੀ ਤੁਸੀਂ ਈ ਕਲੇਮ ਮੈਂ ਤਾਂ ਤਾਂ ਦੱਸ ਤਾਂ ਕਲੇਮ ਤਾਂ ਦੱਸੋ ਨਾ ਮੈਂ ਫੇਰਾ ਬਗਾਨਿਆਂ ਨਾਲ ਤੇ ਕਹੀ ਜਾਵਾਂ ਮੈਂ ਪਤੀ ਵਰਤਾਏ ਕਦੇ ਹੋਊਗੀ ਕੀ ਗੱਲ ਦੱਸੋ ਅਗਰਾਂ ਤੂੰ ਤੁਸੀਂ ਮੰਗ ਕੀਤੀ ਹੈ ਉਹ ਜਿਹੜਾ ਮੈਡੀਕਲ ਤੌਰ ਤੇ ਜਿਹੜਾ ਕਿਸਮ ਦੇ ਪੇਸ਼ੀਏ ਨੂੰ ਨਹੀਂ ਆ ਰਹੇ ਦੱਸੋ ਨਹੀਂ ਆ ਰਹੇ ਆ ਸੈਂਟਰ ਦੇ 60 ਪੈਸੇ ਆ ਰਹੇ ਆ ਚਾਹ ਉਹ 60 ਪੈਸੇ ਤਾਂ ਕੀ ਵੰਡੇ ਸੀਗੇ ਆਪਣੇ ਵੀ 40% ਨਹੀਂ ਪਾਏ ਤੇ ਉਹਨਾਂ ਦੇ 60 ਵੀ ਖਾਲੇ ਹੁਣ ਮਤਲਬ ਮਤਲਬ ਜਿਆ ਇਲਾਜ ਜਾਂ ਬੰਦ ਹੋ ਗਿਆ ਹੋ ਗਿਆ ਬੰਦ ਸਰਦ ਬਖੂਤਰੀ ਮਾਰੋਗੇ ਉਹ ਉਹ ਬੰਦ ਹੋ ਗਿਆ ਇਲਾਜ ਉਹਨਾਂ ਨੇ ਆਲਰੇਡੀ ਬੰਦ ਕਰਤਾ ਇਹ ਇਲਾਜ ਤੁਹਾਨੂੰ ਇਹ ਪਤਾ ਕਿ ਹਾਈ ਕੋਰਟ ਨੇ ਅੱਜ ਡਾਇਰੈਕਸ਼ਨ ਜਿਹੜੀ ਦੇਤੀ ਆ 15 ਤਰੀਕ ਨੂੰ ਸਾਫ ਹੋ ਜੂ ਕ੍ਰਿਸਟਲ ਕਲੀਅਰ ਕਿ ਇਹ 355 ਕਰੋੜ ਦਾ ਜਿਹੜਾ ਇਹ ਕਿੱਥੇ ਰਿਹਾ ਦੇਖੋ ਅਫਸੋਸ ਇਹ ਹੈ ਕਿ ਮਾਮਲਾ ਹਾਈ ਕੋਰਟ ਚ ਉੱਠਣ ਤੋਂ ਬਾਅਦ ਵੀ ਸਰਕਾਰਾਂ ਰਫਾ ਦਫਾ ਕਰ ਰਹੀਆਂ ਨੇ ਕਿੱਡਾ ਵੱਡਾ ਗੁਨਾਹ ਹੋਇਆ ਕਿ ਸੀਆਈਏ ਚ ਇੰਟਰਵਿਊ ਹੋਈ ਕੀ ਕਾਰਵਾਈ ਹੋ ਤੇ ਮਤਲਬ ਫਿਰ ਇਹ ਹੀ ਕਹਿ ਜਾ ਸਕਦਾ ਨਾ ਕਿ ਗੈਂਗਸਟਰਾਂ ਨੂੰ ਸਰਕਾਰਾਂ ਪਾਲ ਰਹੀਆਂ ਨੇ ਪਹਿਲਾ ਮੁਕਰੇ ਕਿ ਪੰਜਾਬ ਚ ਨਹੀਂ ਹੋਇਆ ਡੀਜੀਪੀ ਪ੍ਰਮੋਦ ਆਪਣੀ ਰਿਪੋਰਟ ਦਿੰਦੇ ਨੇ ਹੋਇਆ ਉਹ ਗੱਲ ਸਾਹਮਣੇ ਆਉਣ ਤੋਂ ਬਾਅਦ ਕਾਰਵਾਈ ਕੀ ਆ ਕੁਛ ਨਹੀਂ ਇਹਦਾ ਮਤਲਬ ਇਹ ਤਾਂ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਊਗਾ ਕਿ ਪੰਜਾਬ ਹੁਣ ਚਲਾ ਕੌਣ ਰਿਹਾ ਹੈ। ਜਿਆਨ ਸਾਹਿਬ ਇੱਕ ਡੀਜੀਪੀ ਵੱਲੋਂ ਰਿਵਿਊ ਮੀਟਿੰਗ ਰੱਖੀ ਗਈ ਹੈ ਆਪਣੇ ਜਿਹੜੇ ਸਿੰਗਲ ਹੈਗੇ ਨੇ ਉਹਨਾਂ ਇਸ ਥੋਪੀ ਨੂੰ ਲੱਗੇ। ਲੱਗਦਾ ਕਿ ਜੇ ਤਲਾਸ਼ ਦੂਮੂਸੀਆ ਦਾ ਛੋਟੀ ਕਾਇਦੇ ਸੀ ਤਾਂ ਉਹਨਾਂ ਬਟਾ ਆਸਾਨੀ ਤੋਂ سامنے ਆ ਸੀ ਤੇ ਦੁਬਾਰਾ ਵੀ ਨਹੀਂ ਇੱਕ ਮੈਨੂੰ ਦੱਸਣਾ ਹੈ ਕਿ ਪਹਿਲਾਂ ਜਿਨ੍ਹਾਂ ਨੇ ਇਹ ਪ੍ਰੈਸ ਕਾਨਫਰੰਸ ਕਰਾਈ ਹੈ ਉਹਨਾਂ ਦੇ ਐਕਚੁਅਲ ਨੇ ਤਾਂ ਉਹਨਾਂ ਦੀ ਇਮਾਨਦਾਰੀ ਦਾ ਪਤਾ ਲੱਗੂਗਾ। ਨਹੀਂ ਇਹ ਹੈ ਡਰਾਮੇ ਵਾਲੀ ਹੈ ਠੀਕ ਠੀਕ